ਕਈ ਵਾਰ ਟੂਰਿਸਟ ਵੀਜ਼ਾ ਤੇ ਜਾਂਦੇ ਨੇ ਬਹੁਤੇ ਲੋਕ, ਡੰਕੀਆਂ ਲਾ ਕੇ ਜਾਂਦੇ ਨੇ ਬਹੁਤੇ ਲੋਕ, ਤੇ ਬਾਕੀ ਜੇ ਗੱਲ ਕਰੀਏ ਤਾਂ ਵਿਜ਼ਟਰ ਵੀਜ਼ਾ, ਟੂਰਿਸਟ ਵੀਜ਼ਾ ਤੇ ਜਦੋਂ ਜਾਂਦੇ ਆ ਖਾਸ ਕਰਕੇ, ਤਾਂ ਉੱਥੇ ਹੀ ਰਹਿ ਜਾਂਦੇ ਆ ਬਹੁਤ ਸਾਰੇ ਲੋਕ। ਉੱਥੇ ਰਹਿ ਕੇ ਜਿਹੜਾ ਉਹ ਬਾਅਦ ਦੇ ਵਿੱਚ ਘੱਟ ਜਿਹੜਾ ਇੱਕ ਵੇਜ ਮਿਲਦਾ, ਯਾਨੀ ਕਿ ਜੇ ਡਾਲਰ ਰੇਟ ਆਮ ਚੱਲ ਰਿਹਾ ਵੀਹ ਬਾਈ, ਤਾਂ ਉਹ ਪੰਦਰਾਂ, ਚੌਦਾਂ, ਤੇਰਾਂ ਇੱਥੇ ਡਾਲਰ ਤੇ ਵੀ ਰੇਟ ਤੇ ਕੰਮ ਕਰਦੇ ਨੇ। ਤਾਂ ਜਿਹਦੇ ਕਰਕੇ ਜਿੰਨਾ ਮਾਲਕਾਂ ਨੇ, ਕੰਪਨੀ ਦੇ ਮਾਲਕਾਂ ਨੇ ਜਿੱਥੇ ਜਿਹੜਾ ਉਹਨਾਂ ਨੂੰ ਰੱਖਿਆ ਹੁੰਦਾ ਆਪਣੇ ਕੰਮਾਂ ਕਾਰਾਂ ਦੇ ਵਿੱਚ, ਉਹਨਾਂ ਨੂੰ ਫਾਇਦਾ ਹੁੰਦਾ ਕਿ ਘੱਟ ਵੇਜ ਤੇ ਚਲੋ ਇਹ ਲੇਬਰ ਕੰਮ ਕਰ ਰਹੀ ਹੈ, ਪਰ ਉਹ ਉੱਥੇ ਰਹਿ ਕੇ ਆਪਣਾ ਜੀਵਨ ਬਤੀਤ ਕਰਦੇ ਆ ਤੇ ਬਾਅਦ ਦੇ ਵਿੱਚ ਜਦੋਂ ਤਿੰਨ ਚਾਰ ਸਾਲ ਹੋ ਜਾਂਦੇ ਆ, ਫਿਰ ਜੁਗਾੜ ਲਗਾ ਕੇ ਜਾਂ ਕਹਿ ਲਈਏ ਕਿ ਫਿਰ ਉੱਥੇ ਵਿਆਹ ਕਰਵਾ ਲੈਂਦੇ ਆ ਜਾਂ ਫਿਰ ਏਜੰਟ ਕਰਵਾ ਕੇ, ਵਕੀਲ ਕਰਵਾ ਕੇ ਕਿਵੇਂ ਨਾ ਕਿਵੇਂ ਜਿਹੜਾ ਉਹ ਪੱਕੇ ਹੋਣ ਦੀ ਕੋਸ਼ਿਸ਼ ਕਰਦੇ ਆ। ਪਰ ਤੁਹਾਨੂੰ ਦੱਸ ਦਈਏ ਕਿ ਹੁਣ ਇਹਨਾਂ ਸਾਰਿਆਂ ਦੇ ਉੱਪਰ ਕੈਨੇਡਾ ਸਰਕਾਰ, ਟਰੂਡੋ ਸਰਕਾਰ ਸ਼ਿਕੰਜਾ ਕਸਣ ਜਾ ਰਹੀ ਆ ਔਰ ਵੱਡੇ ਪੱਧਰ ਦੇ ਉੱਪਰ ਡੰਕੀਆਂ ਲਾ ਕੇ ਜਦੋਂ ਜਾਂਦੇ ਆ ਲੋਕ ਤਾਂ ਉੱਥੇ ਗੈਰ ਕਾਨੂੰਨੀ ਤੌਰ ਤੇ ਰਹਿੰਦੇ ਆ, ਅਸਾਈਲਮ ਫਾਈਲ ਕਰਦੇ ਆ ਤੇ ਫਿਰ ਜਦੋਂ ਉੱਥੇ ਰਹਿੰਦੇ ਆ ਆਪਣਾ ਜੀਵਨ ਗੁਜ਼ਾਰਾ ਕਰਨ ਦੇ ਲਈ ਫਿਰ ਕੰਮ ਤਾਂ ਕਰਨਾ ਪੈਂਦਾ। ਪਰ ਕੰਮ ਕਿਵੇਂ ਕਰਦੇ ਨੇ? ਉਹਨਾਂ ਨੂੰ ਪਤਾ ਹੁੰਦਾ ਕਿ ਸਾਡੇ ਕੋਲ ਤਾਂ ਪਾਸਪੋਰਟ ਨਹੀਂ ਹੈ, ਸਾਡੇ ਕੋਲ ਤਾਂ ਜਿਹੜਾ ਪੂਰੇ ਡਾਕੂਮੈਂਟ ਨਹੀਂ ਹੈ, ਅਸੀਂ ਲੀਗਲ ਤੌਰ ਤੇ ਰਹਿ ਰਹੇ ਹਾਂ ਇੱਥੇ। ਫਿਰ ਬਾਅਦ ਦੇ ਵਿੱਚ ਉਹ ਕੀ ਕਰਦੇ ਆ? ਉੱਥੇ ਘੱਟ ਵੇਜ ਦੇ ਉੱਪਰ ਕੰਮ ਕਰਦੇ ਆ, ਯਾਨੀ ਕਿ ਘੱਟ ਡਾਲਰ ਰੇਟ ਤੇ ਕੰਮ ਕਰਦੇ ਆ। ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਜੇ ਵੀਹ ਬਾਈ ਕਿਤੇ ਚੱਲਦਾ ਜਾਂ ਕਿਤੇ ਪੰਦਰਾਂ ਸੋਲਾਂ ਚੱਲਦਾ ਤਾਂ ਫਿਰ ਉਹ ਅੱਠ ਨੌ ਲਾ ਲਓ ਜਾਂ ਫਿਰ ਦਸ ਗਿਆਰਾਂ ਲਾ ਲਓ, ਮੰਨ ਲਓ ਕਿ ਉੱਥੇ ਘੱਟ ਵੇਜ ਦੇ ਉੱਪਰ ਆਪਣਾ ਕੰਮ ਕਰਦੇ ਆ। ਇਹਦੇ ਨਾਲ ਕੀ ਹੁੰਦਾ, ਜਿਹੜੇ ਕੰਪਨੀ ਦੇ ਮਾਲਕ ਹੈ ਜਿੱਥੇ ਉਹ ਕੰਮ ਕਰਦੇ ਆ ਉਹਨਾਂ ਨੂੰ ਫਾਇਦਾ ਹੁੰਦਾ ਕਿ ਚਲੋ ਠੀਕ ਹੈ, ਘੱਟ ਰੁਪਿਆਂ ਦੇ ਉੱਪਰ, ਘੱਟ ਦਿਹਾੜੀ ਦੇ ਉੱਪਰ ਜਿਹੜਾ ਇੱਥੇ ਲੇਬਰ ਕੰਮ ਕਰ ਰਹੀ ਹੈ। ਤਾਂ ਅਜਿਹਾ ਕੁਝ ਕਰਕੇ ਲੀਗਲ ਤੌਰ ਤੇ ਰਹਿ ਰਹੇ ਪ੍ਰਵਾਸੀ ਉੱਥੇ ਆਪਣਾ ਜੀਵਨ ਬਸਰ ਕਰਦੇ ਆ। ਪਰ ਤੁਹਾਨੂੰ ਦੱਸ ਦੇ ਕਿ ਹੁਣ ਮਾਰਕ ਮਿਲਰ ਨੇ ਇਹਨਾਂ ਮਾਲਕਾਂ ਨੂੰ ਵੀ ਕਹਿ ਦਿੱਤਾ, ਜਿਹੜੇ ਰੁਜ਼ਗਾਰ ਦਿੰਦੇ ਆ ਉਹਨਾਂ ਨੂੰ ਵੀ ਕਹਿ ਦਿੱਤਾ ਕਿ ਭਾਈ ਤੁਸੀਂ ਇਹ ਆਦਤ ਆਪਣੀ ਬੰਦ ਕਰ ਦਿਓ ਹੁਣ ਘੱਟ ਵੇਜ ਤੇ ਲੇਬਰ ਰੱਖਣ ਦੀ, ਤੁਸੀਂ ਵੱਧ ਵੇਜ ਦੇ ਉੱਪਰ ਲੇਬਰ ਰੱਖੋ, ਪਰ ਕਿਸੇ ਇਲੀਗਲ ਰਹਿ ਰਹੇ ਪ੍ਰਵਾਸੀ ਨੂੰ, ਮਾਈਗ੍ਰੈਂਟ ਨੂੰ, ਕਿਸੇ ਨੂੰ ਵੀ ਇੱਥੇ ਨਹੀਂ ਰੱਖਣਾ। ਤੇ ਦੂਜੇ ਪਾਸੇ ਉਹਨਾਂ ਨੇ ਕਿਹਾ ਕਿ ਸਾਨੂੰ ਕੋਈ ਲੋੜ ਨਹੀਂ ਹੈ ਕਿ ਜੇ ਕੋਈ ਇੱਥੇ ਘੱਟ ਵੇਜ ਦੇ ਉੱਪਰ ਆ ਕੇ ਕੰਮ ਕਰਦਾ। ਤੇ ਉਹਨਾਂ ਨੇ ਖਾਸ ਤੌਰ ਤੇ ਇੱਕ ਸ਼ਬਦ ਵਰਤਿਆ, ਉਹਨਾਂ ਨੇ ਕਿਹਾ ਕਿ ਹੁਣ ਇਹ ਚੀਜ਼ਾਂ ਜਿਹੜੀਆਂ ਨੇ ਇਹ ਇੱਥੇ ਬਰਦਾਸ਼ਤ ਨਹੀਂ ਹੋਣੀਆਂ। ਪਹਿਲਾਂ ਚੱਲਦਾ ਹੋਣਾ ਕਿ ਤੁਸੀਂ ਘੱਟ ਵੇਜ ਦੇ ਉੱਪਰ ਇੱਥੇ ਕੰਮ ਕਰਦੇ ਹੋ। ਉਹਨਾਂ ਨੇ ਕਿਹਾ ਕਿ ਕੈਨੇਡਾ ਗਵਰਨਮੈਂਟ ਨੂੰ ਤੁਹਾਡੀ ਘੱਟ ਵੇਜ ਦੇ ਉੱਪਰ ਲੇਬਰ ਕਰਨ ਦੀ ਕੋਈ ਲੋੜ ਨਹੀਂ ਹੈ, ਕੈਨੇਡਾ ਸਰਕਾਰ ਨੂੰ ਕੋਈ ਲੋੜ ਨਹੀਂ ਕਿ ਇੱਥੇ ਲੇਬਰ ਵਾਧੂ ਐਵੇਂ ਜਿਹੜੇ ਆ ਘੱਟ ਵੇਜ ਦੇ ਉੱਪਰ ਕੰਮ ਕਰਨ। ਤੇ ਉਸ ਤੋਂ ਬਾਅਦ ਉਹਨੇ ਕਿਹਾ ਕਿ ਕੈਨੇਡੀਅਨ ਲੋਕਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਮੌਕੇ ਦੇਣੇ ਚਾਹੀਦੇ ਆ ਨੌਕਰੀਆਂ ਦੇ ਵਿੱਚ। ਤਾਂ ਅਜਿਹੇ ਬਿਆਨ ਜਿਹੜੇ ਆ ਟਰੂਡੋ ਸਰਕਾਰ ਦੀ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਦੇ ਵੱਲੋਂ ਦਿੱਤੇ ਗਏ ਆ। ਤਾਂ ਇਹ ਸਭ ਨੂੰ ਕਿਹਦੇ ਨਾਲ ਜੋੜਿਆ ਜਾ ਸਕਦਾ? ਹੁਣ ਇਲੈਕਸ਼ਨ ਆ ਰਹੀਆਂ, ਹੁਣ ਤੁਹਾਨੂੰ ਪਤਾ ਹੈ ਕਿ ਕੈਨੇਡਾ ਦੇ ਵਿੱਚ ਇਲੈਕਸ਼ਨ ਆ ਰਹੀਆਂ ਨੇ, ਟਰੂਡੋ ਦਾ ਬਹੁਤ ਜ਼ਿਆਦਾ ਬੁਰਾ ਹਾਲ ਹੈ ਉੱਥੇ। ਟਰੂਡੋ ਦਾ ਇੰਨਾ ਬੁਰਾ ਹਾਲ ਹੈ ਕਿ ਜਿਹੜੇ ਲੋਕਲ ਗੋਰੇ ਲੋਕ ਨੇ, ਜਿਹੜੇ ਕੈਨੇਡੀਅਨ ਮੂਲ ਦੇ ਲੋਕ ਨੇ, ਉਹਨਾਂ ਦੇ ਵੱਲੋਂ ਲਗਾਤਾਰ ਪਿਛਲੇ ਦੋ ਢਾਈ ਸਾਲਾਂ ਦੌਰਾਨ ਇੱਕ ਪ੍ਰਦਰਸ਼ਨ ਜਿਹੜਾ ਵਿੱਢਿਆ ਹੋਇਆ। ਲਗਾਤਾਰ ਆਪਣੀ ਗੱਡੀਆਂ ਦੇ ਪਿੱਛੇ ਉਹ ਡੈਸ਼ਬੋਰਡ ਦੇ ਉੱਪਰ ਮੂਹਰੇ ਲਾ ਲਓ ਜਾਂ ਫਿਰ ਉਹ ਬਾਰ-ਬਾਰ ਜਿਹੜਾ ਗੋ ਬੈਕ ਟਰੂਡੋ ਦੇ ਨਾਅਰੇ ਲਗਾ ਕੇ, ਗੋ ਬੈਕ ਟਰੂਡੋ ਦੇ ਸਲੋਗਨ ਲਗਾ ਕੇ ਉੱਥੇ ਪ੍ਰਦਰਸ਼ਨ ਕਰਦੇ ਆ। ਕਿਉਂ ਕਰਦੇ ਆ? ਕਿਉਂਕਿ ਪਹਿਲਾਂ ਟਰੂਡੋ ਸਰਕਾਰ ਨੇ ਪ੍ਰਵਾਸੀਆਂ ਨੂੰ ਵੱਡੇ ਪੱਧਰ ਦੇ ਉੱਪਰ ਓਪਰਚੁਨਿਟੀਜ਼ ਦਿੱਤੀਆਂ, ਵੱਡੇ ਪੱਧਰ ਦੇ ਉੱਪਰ ਨੌਕਰੀਆਂ ਦਿੱਤੀਆਂ, ਵੱਡੇ ਪੱਧਰ ਦੇ ਉੱਪਰ ਮੌਕੇ ਦਿੱਤੇ, ਧੜਾਧੜ ਵੀਜ਼ੇ ਲਵਾਈ ਗਏ ਟਰੂਡੋ ਸਰਕਾਰ ਲਗਾਤਾਰ। ਜਿਹੜਾ ਤੁਹਾਨੂੰ ਪਤਾ ਹੀ ਹੈ ਪੰਜ ਸਾਲਾਂ 'ਚ ਪਿਛਲੇ ਕਿਵੇਂ ਪੰਜਾਬ ਜਿਹੜਾ ਖਾਲੀ ਹੋਇਆ। ਆਪਾਂ ਪੰਜਾਬ ਦੀ ਗੱਲ ਕਰਦੇ ਹਾਂ ਕਿਉਂਕਿ ਪੰਜਾਬ ਦੇ ਵਿੱਚ ਰਹਿੰਦੇ ਹਾਂ, ਬਾਕੀ ਸਟੇਟਾਂ ਦਾ ਵੀ ਸੇਮ ਇਸ ਤਰ੍ਹਾਂ ਹੀ ਹਾਲ ਹੈ। ਲਗਾਤਾਰ ਪ੍ਰਵਾਸੀਆਂ ਨੂੰ ਵੀਜ਼ੇ ਤੇ ਵੀਜ਼ੇ ਦੇਈ ਗਈ ਟਰੂਡੋ ਸਰਕਾਰ। ਉਸ ਸਮੇਂ ਇਹ ਚੀਜ਼ਾਂ ਨਹੀਂ ਸੋਚੀਆਂ, ਪਰ ਜਦੋਂ ਉਹਨੂੰ ਪਤਾ ਲੱਗਿਆ, ਜੋ ਸਿਆਣੇ ਕਹਿੰਦੇ ਆ ਨਾ ਕਿ ਹੱਥਾਂ ਨਾਲ ਦਿੱਤੀਆਂ ਮੂੰਹ ਨਾਲ ਖੋਲ੍ਹਣੀਆਂ ਪੈਂਦੀਆਂ ਨੇ, ਤੇ ਜੇ ਮੂੰਹ ਨਾਲ ਵੀ ਨਾ ਖੋਲ੍ਹਣ ਤਾਂ ਫਿਰ ਉਸ ਨੂੰ ਗੋਲਗੰਢ ਕਹਿੰਦੇ ਆ। ਹੁਣ ਲੱਗਦਾ ਕੈਨੇਡਾ ਦੀ ਟਰੂਡੋ ਸਰਕਾਰ ਤੇ ਗੋਲਗੰਢ ਜਿਹੜੀ ਆ ਖੁੱਲ੍ਹ ਨਹੀਂ ਰਹੀ ਤੇ ਹੱਥਾਂ ਨਾਲ ਦਿੱਤੀਆਂ ਮੂੰਹ ਨਾਲ ਵੀ ਨਹੀਂ ਖੁੱਲ੍ਹ ਰਹੀਆਂ, ਤਾਂ ਹੀ ਇਹੋ ਜਿਹੇ ਬਿਆਨ ਜਿਹੜੇ ਆ, ਇਹੋ ਜਿਹੇ ਸਟੈਪ ਚੱਕਣੇ ਪੈ ਰਹੇ ਆ ਪ੍ਰਵਾਸੀਆਂ ਦੇ ਖਿਲਾਫ। ਕਿਸੇ ਸਮੇਂ ਪ੍ਰਵਾਸੀ, ਜੇ ਗੱਲ ਕਰੀਏ ਖਾਸ ਤੌਰ ਤੇ, ਆਪਾਂ ਦੂਰ ਕੀ ਜਾਣਾ, ਆਪਾਂ ਪੰਜਾਬੀ ਕਮਿਊਨਿਟੀ ਦੀ ਗੱਲ ਕਰਦੇ ਹਾਂ। ਜੇ ਖਾਸ ਤੌਰ ਤੇ ਪੰਜਾਬੀ ਕਮਿਊਨਿਟੀ ਦੀ ਉੱਥੇ ਗੱਲ ਕਰੀਏ, ਵੱਡੇ ਪੱਧਰ ਦੇ ਉੱਪਰ ਪੰਜਾਬੀ ਡੰਕੀਆਂ ਲਾ ਕੇ ਜਾਂਦੇ ਨੇ, ਵੱਡੇ ਪੱਧਰ ਦੇ ਉੱਪਰ ਵਿਜ਼ਟਰ ਵੀਜ਼ੇ, ਟੂਰਿਸਟ ਵੀਜ਼ੇ ਲਾ ਕੇ ਜਾਂਦੇ ਆ ਤੇ ਉੱਥੇ ਰਹਿ ਪੈਂਦੇ ਆ ਫਿਰ ਗੈਰ ਕਾਨੂੰਨੀ ਤੌਰ ਤੇ। ਉੱਥੇ ਜਾ ਕੇ ਫਿਰ ਇਲੀਗਲ ਤੌਰ ਤੇ ਰਹਿੰਦੇ ਆ, ਜਦੋਂ ਤਾਂ ਫਿਰ ਕੰਮ ਕਰਦੇ ਆ ਘੱਟ ਵੇਜ ਦੇ ਉੱਪਰ। ਉਸ ਟਾਈਮ ਤਾਂ ਫਿਰ ਟਰੂਡੋ ਸਰਕਾਰ ਨੇ ਚੀਜ਼ਾਂ ਨਹੀਂ ਸੋਚੀਆਂ, ਲਗਾਤਾਰ ਵੀਜ਼ੇ ਤੇ ਵੀਜ਼ੇ ਦੇਈ ਗਏ। ਪਰ ਬਾਅਦ ਦੇ ਵਿੱਚ ਜਦੋਂ ਪਤਾ ਲੱਗਿਆ ਕਿ ਇਲੈਕਸ਼ਨ ਆ ਗਈਆਂ ਤੇ ਲੋਕਲ ਲੋਕ ਜਿਹੜੇ ਨੇ ਉਹ ਸਾਡਾ ਬਹੁਤ ਵਿਰੋਧ ਕਰ ਰਹੇ ਨੇ, ਕਿਉਂਕਿ ਲੋਕਾਂ ਦਾ ਕਹਿਣਾ ਸੀ, ਜਿਵੇਂ ਇੱਕ ਵਾਰ ਵਿਰੋਧੀ ਧਿਰ ਦੇ ਨੇਤਾ ਦਾ ਬਿਆਨ ਤੁਹਾਨੂੰ ਦੱਸ ਦਿੰਦੇ ਹਾਂ, ਇੱਕ ਵਾਰ ਵਿਰੋਧੀ ਧਿਰ ਦੇ ਨੇਤਾ ਨੇ ਬਿਆਨ ਦਿੱਤਾ ਸੀ ਕਿ ਟਰੂਡੋ ਸਰਕਾਰ ਜਿਹੜੇ ਹੁਣ ਸਟੈਪ ਚੱਕ ਰਹੀ ਹੈ, ਇਹੀ ਪਹਿਲਾਂ ਚੱਕਣੇ ਚਾਹੀਦੇ ਸੀ, ਇਹ ਤਾਂ ਹੁਣ ਵੋਟਾਂ ਲੈਣ ਦੇ ਲਈ ਸਾਰਾ ਕੁਝ ਕੀਤਾ ਜਾ ਰਿਹਾ। ਪਹਿਲਾਂ ਤਾਂ ਪ੍ਰਵਾਸੀਆਂ ਨੂੰ ਇੱਥੇ ਵਸਾਇਆ, ਪ੍ਰਵਾਸੀਆਂ ਨੂੰ ਕੰਮ ਦਿੱਤਾ ਤੇ ਹੁਣ ਜਿਹੜਾ ਬਾਅਦ ਦੇ ਵਿੱਚ ਅਜਿਹੇ ਫੈਸਲੇ ਲੈ ਰਹੀ ਹੈ ਟਰੂਡੋ ਸਰਕਾਰ। ਪਰ ਤੁਹਾਨੂੰ ਦੱਸ ਦਈਏ ਕਿ ਜਦੋਂ ਹੁਣ ਵੋਟਾਂ ਨੇੜੇ ਆ ਗਈਆਂ ਨੇ ਤਾਂ ਟਰੂਡੋ ਸਰਕਾਰ ਦੇ ਵੱਲੋਂ ਪ੍ਰਵਾਸੀਆਂ ਦੇ ਖਿਲਾਫ ਇੱਕ ਮੁਹਿੰਮ ਵਿੱਢ ਦਿੱਤੀ।